ਪਰਮ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ,
ਆਜੋ ਆਜੋ ਮਹਾਰਾਜ।
ਸਤਿਕਾਰਯੋਗ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ ਜੀ, ਸਟੇਜ ਤੇ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਲੀਡਰ ਸਾਹਿਬਾਨ, ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮੈਨੂੰ ਤਾਂ ਲਾਡੀ ਸਾਹਿਬ ਨੇ ਕਿਹਾ ਸੀ ਵੀ ਆਪਾਂ ਨੇ ਜੀ ਵਰਕਰ ਮੀਟਿੰਗ ਕਰਨੀ ਹੈ। ਤੁਹਾਡੇ ਯਾਰ ਵਰਕਰ ਇੰਨੇ ਬੜੇ ਹੁੰਦੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਉਹ ਜਿਸ ਤਰ੍ਹਾਂ ਆ ਮੈਂ ਹੁਣ ਲੋਹੀਆਂ ਗਿਆ, ਲੋਹੀਆਂ ਵੀ ਇਸ ਤਰ੍ਹਾਂ ਹੀ ਠਾਠਾ ਮਾਰਦਾ ਇਕੱਠ। ਫਿਰ ਤੁਹਾਡੇ ਹੀ ਹਲਕੇ 'ਚ ਮਹਿਤਪੁਰ ਆ ਗਿਆ, ਉੱਥੇ ਵੀ ਇਸ ਤਰ੍ਹਾਂ ਹੀ ਕਹਿੰਦੇ ਵਰਕਰ ਮੀਟਿੰਗ ਹੈ ਉਸ ਬਲਾਕ ਦੀ, ਆਹ ਤੁਹਾਡੇ ਬਲਾਕ ਦੀ ਵਰਕਰ ਮੀਟਿੰਗ ਹੈ, ਮੈਨੂੰ ਤਾਂ ਰੈਲੀ ਲੱਗ ਰਹੀ ਹੈ। ਸੋ ਇਹ ਪਿਆਰ ਹੈ ਤੁਹਾਡਾ ਰਾਣਾ ਗੁਰਜੀਤ ਸਿੰਘ ਜੀ ਦੇ ਨਾਲ ਤੇ ਲਾਡੀ ਸਾਹਿਬ ਦੇ ਨਾਲ। ਲਾਡੀ ਜੀ ਨੇ ਇਸ ਹਲਕੇ ਨੂੰ ਆਪਣੀ ਮਿਹਨਤ ਦੇ ਨਾਲ, ਪਸੀਨੇ ਦੇ ਨਾਲ ਸਿੰਜਿਆ, ਤੁਹਾਡੇ ਨਾਲ ਖੜੇ ਹੋਏ, ਤੁਹਾਡੇ ਨਾਲ ਪਿਆਰ ਵਧਾਇਆ ਤੇ ਜਿਹੜਾ ਕਦੇ ਅਕਾਲੀ ਹਲਕਾ ਵੱਜਦਾ ਸੀ, ਅੱਜ ਕਾਂਗਰਸੀ ਹਲਕਾ ਵੱਜਦਾ। ਤੇ ਮਣਾ ਮੋਹੀ ਡਿਵੈਲਪਮੈਂਟ ਇੱਥੇ ਕਰਾਈ ਹੈ। ਮੇਰੇ ਪਾਸ ਬਤੌਰ ਮੰਤਰੀ ਭਾਈ ਜੀ ਪਿੱਛੇ ਨੂੰ ਜਾਨੇ ਮੰਤਰੀ ਸੀ, ਮੈਂ ਮੰਤਰੀ ਸੀ, ਜਦ ਵੀ ਆਉਂਦੇ ਸੀ ਇਲਾਕੇ ਦਾ ਕੰਮ ਲੈ ਕੇ ਆਉਣਾ।
ਸਾਰਿਆਂ ਨੇ ਕਹਿਣਾ ਕਹਿਣਾ
ਮੈਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ, ਮੈਂ ਪੂਰੇ ਪੰਜਾਬ 'ਚ ਇੱਕੀ ਆਈਟੀਆਈਆਂ ਨਵੀਆਂ ਦਿੱਤੀਆਂ, ਜਿਨ੍ਹਾਂ ਚੋਂ ਇੱਕ ਇਹ ਲੈ ਕੇ ਆਏ। ਇਹ ਮੇਰੇ ਕਾਰ ਵਿੱਚ ਬੈਠੇ ਕਿਹਾ, ਆਉਂਦੇ ਜਾਂਦੇ ਕਿਹਾ, ਉਹਨਾਂ ਨੇ ਸਾਈਨ ਕਰਾ ਲੈਣੇ। ਇੱਕ ਦਿਨ ਮੇਰੀ ਕਾਰ 'ਚ ਬੈਠੇ ਕਹਿੰਦੇ, ਬਾਈ ਜੀ ਪੈਸੇ ਚਾਹੀਦੇ ਆ ਇਲਾਕੇ ਵਾਸਤੇ। ਤਿੰਨ ਮਹੀਨੇ ਤਾਂ ਮੈਂ ਬਣਿਆ, ਲੇਕਿਨ ਪੰਦਰਾਂ ਕਰੋੜ ਰੁਪਈਆ ਪਰ ਮੇਰੇ ਤੇ ਸਾਈਨ ਕਰਾ ਕੇ ਲਗਾਏ, ਜਿਹੜੇ ਤੁਹਾਡੇ ਪਿੰਡਾਂ 'ਚ ਵੰਡਿਆ ਗਿਆ। ਸੋ ਅਜਿਹੇ ਲੀਡਰ ਹਰ ਰਾਣਾ ਗੁਰਜੀਤ ਸਿੰਘ ਜੀ ਦਾ ਕਹਿਣੇ ਹੋਗਾ ਕਿਆ ਗੱਲ ਹੈ, ਉਹ ਕੋਈ ਕਿਤੇ ਦਾ ਜਰਨੈਲ, ਕੋਈ ਕਿ ਦੱਸਦਾ ਆਪਣੇ ਆਪ ਨੂੰ, ਕੋਈ ਕਿਤੇ ਦਾ, ਲੇਕਿਨ ਜੇ ਕੋਈ ਦੁਆਬੇ ਦਾ ਜਰਨੈਲ ਹੈ ਜਿਹਦੀ ਪੂਰੇ ਪੰਜਾਬ 'ਚ ਧਾਕ ਹੈ, ਤਾਂ ਉਹ ਰਾਣਾ ਗੁਰਜੀਤ ਸਿੰਘ।
ਰਾਣਾ ਗੁਰਜੀਤ ਸਿੰਘ।
ਸੋ ਅਜਿਹੇ ਲੀਡਰ ਤੁਹਾਨੂੰ ਮਿਲੇ ਹੋਏ ਹੈ। ਮੈਂ ਤਾਂ ਪਹਿਲੇ ਦਿਨ ਇਹ ਕਹਿਤਾ ਸੀ ਕਿ ਮੈਂ ਤਾਂ ਸੁਦਾਮਾ ਹੈ, ਤੁਸੀਂ ਕ੍ਰਿਸ਼ਨ ਬਣੋ, ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੈਨੂੰ ਕ੍ਰਿਸ਼ਨ ਬਣ ਕੇ ਸਾਂਭੋ।
ਮੈਂ ਸੇਵਕ ਹੈ ਤੁਹਾਡਾ, ਤੁਸੀਂ ਮਾਲਕ ਹੋ, ਮੈਂ ਤਾਂ ਸੇਵਕ ਬਣ ਕੇ ਆਇਆ, ਤੁਸੀਂ ਮੈਨੂੰ ਸਾਂਭੋ। ਦੁਆਬੇ ਦੇ ਨਾਲ ਮੇਰੇ ਬਾਪ ਦਾਦਿਆਂ ਦਾ, ਪੁਰਾਣੇ ਬਜ਼ੁਰਗਾਂ ਦਾ ਰਿਸ਼ਤਾ ਸੀ, ਇੱਥੇ ਰਹਿੰਦੇ ਸੀ। ਸਾਡੇ ਜਠੇਰੇ ਵੀ ਕੁਆਰ ਗੋਤ ਦੇ ਇੱਥੇ ਜਲੰਧਰ 'ਚ ਹੈ। ਸਾਡੇ ਉੱਥੇ ਦੇ ਪਿੰਡ ਤੋਂ ਵੀ ਹੁਣ ਜਠੇਰਿਆਂ ਦੇ ਮੱਥਾ ਟੇਕਣ ਆਉਂਦੇ ਸੀ ਤੇ ਅਸੀਂ ਪਿੰਡ ਰਹਿੰਦੇ ਸੀ, ਪਿੰਡ ਤੋਂ ਖਰੜ ਆ ਗਏ। ਖਰੜ ਦੇ ਵਿੱਚ ਮੈਂ ਐਮਸੀ ਨੂੰ ਖੜ ਗਿਆ ਤਾਂ ਕਹਿੰਦੇ ਜੀ ਇਹ ਪਿੰਡ ਤੋਂ ਆ ਕੇ ਖੜ ਗਿਆ। ਲੋਕਾਂ ਨੇ ਮੈਨੂੰ ਤਿੰਨ ਵਾਰ ਜਿਤਾਇਆ, ਮੈਂ ਉਹਨਾਂ ਦੇ ਵਿੱਚ ਰਹਿ ਕੇ ਸੇਵਾ ਕੀਤੀ। ਦੋ ਵਾਰ ਖਰੜ ਸ਼ਹਿਰ ਦਾ ਪ੍ਰਧਾਨ ਵੀ ਬਣਾਇਆ। ਫਿਰ ਮੈਂ ਉੱਥੇ ਤਿੰਨ ਵਾਰ ਐਮਐਲਏ ਬਣਾਇਆ ਔਰ ਮੈਂ ਉੱਥੇ ਰਹਿ ਕੇ ਸੇਵਾ ਕੀਤੀ। ਅੱਜ ਚਮਕੌਰ ਸਾਹਿਬ ਪੂਰੇ ਪੰਜਾਬ ਦਾ ਸਭ ਤੋਂ ਵਧੀਆ ਇਲਾਕਾ ਹੈ। ਤੇ ਹੁਣ ਮੈਂ ਉਰੇ ਆਇਆ, ਉਹ ਰਿਜ਼ਰਵ ਨਹੀਂ ਸੀਗਾ ਹਲਕਾ, ਹੁਣ ਉਰੇ ਵਾਲੇ ਰੌਲਾ ਪਾਉਂਦੇ ਜਿਹੜੇ ਵਿਰੋਧੀ ਹੈ, ਕਹਿੰਦੇ ਜੀ ਇਹ ਬਾਹਰ ਤੇ ਆ ਗਿਆ। ਲੇਕਿਨ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਸੇਵਾ ਕਰਨੀ ਹੈ, ਉਰੇ ਤੁਹਾਡੇ ਕੋਲ ਰਹੂੰਗਾ, ਭੱਜੂਗਾ ਨਹੀਂ ਤੇ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲੇਗੀ। ਲਾਡੀ ਸਾਹਿਬ ਤੇ ਰਾਣਾ ਗੁਰਜੀਤ ਸਿੰਘ ਜੀ ਜਿਨ੍ਹਾਂ ਨੇ ਮੇਰੀ ਸਿਫਾਰਸ਼ ਕੀਤੀ ਹੈ ਤੁਹਾਡੇ ਕਹੇ ਤੇ, ਇਹਨਾਂ ਨੂੰ ਕੋਈ ਉਲਾਂਭਾ ਨਹੀਂ ਆਊਗਾ ਕਿ ਚੰਨੀ ਕਿਸੇ ਨੂੰ ਮਿਲਿਆ ਨਹੀਂ ਕਰਦੇ। ਸੋ ਆ ਪਿਛਲੇ ਦਿਨਾਂ 'ਚ ਆਪਾਂ ਬਦਲਾਅ ਦੇ ਚੱਕਰ ਵਿੱਚ ਆ ਕੇ ਨਵੀਂ ਆਹ ਜਿਹੜੇ ਕਹਿੰਦੇ ਆਪਣੇ ਆਪ ਨੂੰ ਇਨਕਲਾਬੀ ਕਹਿੰਦੇ ਸੀ, ਲੇਕਿਨ ਗਦਾਰ ਨਿਕਲੇ, ਉਹਨਾਂ ਦੀ ਸਰਕਾਰ ਬਣਾ ਬੈਠੇ। ਮੈਂ ਤਾਂ ਬਥੇਰਾ ਕਿਹਾ ਲੋਕਾਂ ਨੂੰ, ਮੈਂ ਕਿਹਾ ਯਾਰ ਇਹ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਹਟ ਜਾਓ। ਲੇਕਿਨ ਲੋਕ ਸਮਝੇ ਨਹੀਂ, ਸਮਝੇ ਨਹੀਂ ਲੋਕ। ਕਹਿੰਦੇ ਜੀ ਭੇਡ ਚਾਲ ਹੋ ਗਈ, ਕਹਿੰਦੇ ਜੀ ਬਦਲਾਅ ਲਿਆਉਣਾ, ਬਦਲਾਅ ਲਿਆਉਣਾ, ਲੈ ਲੈ ਆਓ ਬਦਲਾਅ। ਉਧਰ ਸ਼ਰਾਬ ਪੀ ਕੇ ਇੱਕੀ ਬੰਦੇ ਮਰ ਗਏ। ਮੈਂ ਗਿਆ ਉਹਨਾਂ ਦੇ ਅਫਸੋਸ ਕਰਨ, ਮੈਨੂੰ ਕਹਿੰਦੇ ਜੀ ਤੁਸੀਂ ਕੁਝ ਕਹਿਣਾ ਵੀ ਸ਼ਰਾਬ ਪੀ ਕੇ ਬੰਦੇ ਮਰ ਗਏ। ਮੈਂ ਕਿਹਾ ਸ਼ਰਾਬੀਆਂ ਦੀ ਸਰਕਾਰ ਹੈ, ਸ਼ਰਾਬ ਪੀ ਕੇ ਮਰਨਾ, ਹੋਰ ਕਿਸ ਤਰ੍ਹਾਂ ਮਰੋਗੇ ਦੱਸੋ। ਆ ਸਾਡਾ ਇੱਕ ਮੁੱਖ ਮੰਤਰੀ ਹੈ ਭਗਵੰਤ ਮਾਨ, ਨੌਟੰਕੀ ਕਰਨ ਦੀ ਇਹਨੂੰ ਆਦਤ ਹੈ। ਛੱਬੀ ਜਨਵਰੀ ਦਾ ਦਿਨ ਹੈ, ਉੱਥੇ ਐਲਾਨ ਕਰ ਰਿਹਾ, ਕਹਿੰਦਾ ਜੀ ਮੇਰੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ। ਉਹ ਭਾਈ ਤੂੰ ਆਪਣੀਆਂ ਉਪਲਬਧੀਆਂ ਨਾ ਦੱਸ, ਸਰਕਾਰ ਦੀਆਂ ਦੱਸ ਗਿਆ। ਪੰਚਾਇਤ ਦੇ ਹੱਥ ਵਿੱਚ ਪੰਜ ਰੁਪਏ ਨਹੀਂ ਰੱਖੇ, ਕਿਸੇ ਮਿਊਨਿਸਪਲ ਕਮੇਟੀ ਦੇ ਹੱਥ ਪਰ ਦਸ ਰੁਪਏ ਨਹੀਂ ਰੱਖੇ, ਕੋਈ ਗ੍ਰਾਂਟ ਨਹੀਂ ਆਈ। ਉਹਨਾਂ ਦੇ ਘਰ ਬੇਟੀ ਹੋਈ ਹੈ, ਬੱਚਾ ਹੋਇਆ, ਤੁਸੀਂ ਕੀ ਕਹਿਣਾ? ਮੈਂ ਕਿਹਾ ਬਹੁਤ ਬਹੁਤ ਵਧਾਈਆਂ। ਇੱਕੋ ਐਲਾਨ ਪੂਰਾ ਹੋਇਆ ਦੋ ਸਾਲ ਦੇ ਵਿੱਚ, ਆ ਬੱਚਾ ਹੋਣੇ ਵਾਲਾ ਹੋਰ ਤਾਂ ਕੋਈ ਹੋਇਆ ਨਹੀਂ।
ਸੋ ਵੀਰੋ, ਇਹੋ ਜਿਹੇ ਮੁੱਖ ਮੰਤਰੀ ਦੇ ਕਿਆ ਕਰਾਉਂਗੇ ਆਪਾਂ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਾਡੀ ਕਿਸਾਨੀ, ਇਹ ਕਹਿੰਦਾ ਮੈਂ ਕਿਸਾਨ ਦਾ ਮੁੰਡਾ ਹੈ। ਭਾਈ ਫਿਰ ਜੇ ਕਿਸਾਨ ਦਾ ਮੁੰਡਾ ਹੈ, ਫਿਰ ਕਿਸਾਨਾਂ ਨੂੰ ਧੂ ਧੂ ਕੇ ਕਾਹਤੇ ਕੁੱਟ ਰਹੇ ਤੁਸੀਂ? ਕਿਸਾਨ ਐਜੀਟੇਸ਼ਨ ਕਰਦਾ, ਮਾਰਦਾ, ਦਸ ਲੱਖ ਰੁਪਈਆ ਦੇ ਕੇ ਪੁਲਿਸ ਦੇ ਰਾਹੀਂ ਸਮਝੌਤਾ ਕਰਕੇ। ਅੰਬਾਲੇ ਦੇ ਵਿੱਚ ਹਰਿਆਣੇ ਵਾਲੇ ਨੇ ਗੋਲੀਆਂ ਚਲਾ ਕੇ ਸਾਡਾ ਨੌਜਵਾਨ ਕਿਸਾਨ ਮੁੰਡਾ ਮਾਰਤਾ, ਪੰਜਾਬ ਦਾ ਪੁੱਤ ਮਾਰਿਆ ਗਿਆ। ਕਿੰਨੇ ਹੀ ਉੱਥੇ ਅਥਰੂ ਗੈਸ ਨਾਲ ਅੰਨੇ ਹੋ ਗਏ। ਕਿਸੇ ਇੱਕ ਤੇ ਵੀ ਕਾਰਵਾਈ ਕਰੀ ਮੁੱਖ ਮੰਤਰੀ ਨੇ? ਬਰਗਾੜੀ ਦੇ ਵਿੱਚ ਗੋਲੀ ਚੱਲੀ, ਮੁੱਖ ਮੰਤਰੀ ਪਰ ਪਰਚਾ ਦਰਜ ਹੋਇਆ। ਫਿਰ ਇੱਥੇ ਗੋਲੀ ਚੱਲੀ ਤਾਂ ਹਰਿਆਣਾ ਦੇ ਮੁੱਖ ਮੰਤਰੀ ਪਰ ਪਰਚਾ ਕਿਉਂ ਨਹੀਂ ਕਰਿਆ? ਕਿਉਂਕਿ ਅੰਦਰ ਖਾਤੇ ਦਾ ਘੋਟੀ ਗਊ ਬਣਿਆ ਵਾ ਉਹਨਾਂ ਦੇ। ਕੋਈ ਲੱਤਾਂ 'ਚ ਜਾਨ ਹੀ ਨਹੀਂ ਹੈ ਕਿ ਕਿਸਾਨਾਂ ਦੇ ਨਾਲ ਖੜ ਜਾਵੇ। ਆ ਪਿਛਲੀ ਮੀਟਿੰਗ ਦੇ ਵਿੱਚ ਮੈਂ ਅੰਦਰ ਵੜਨ ਲੱਗਿਆ, ਇੱਕ ਕਹਿੰਦਾ ਜੀ ਮੈਂ ਕਿਸਾਨ ਯੂਨੀਅਨ ਦਾ ਲੀਡਰ ਹਾਂ। ਮੈਂ ਕਿਹਾ ਅੱਛਾ ਜੀ। ਮੈਨੂੰ ਕੰਨ 'ਚ ਕਹਿੰਦਾ ਬਾਈ ਨਜ਼ਾਰਾ ਤਾਂ ਤੈਂ ਹੀ ਲਿਆਂਦਾ ਸੀ ਜਦ ਭਜਾਇਆ ਉਹਨੂੰ ਫਿਰੋਜ਼ਪੁਰ ਤੇ। ਮੋਦੀ ਆਇਆ ਇੱਥੇ, ਅੱਗੇ ਰੈਲੀ ਦੇ ਵਿੱਚ ਲੋਕ ਨਹੀਂ ਸੀਗੇ, ਮੀਂਹ ਪੈ ਰਿਹਾ ਸੀ। ਕਹਿੰਦੇ ਉਹਨੇ ਸੋਚਿਆ ਵੀ ਲੋਕ ਤਾਂ ਹੈ ਨਹੀਂ, ਮੈਂ ਉੱਥੇ ਜੇ ਚਲੇ ਗਿਆ ਤਾਂ ਬੇਇੱਜ਼ਤੀ ਹੋ ਗਈ, ਵਾਪਸ ਮੁੜ ਗਿਆ। ਜਾਣ ਲੱਗਿਆ ਕਹਿੰਦਾ ਜੀ ਜਾਨ ਬਚਾ ਕੇ ਜਾ ਰਹਾ ਹੂੰ, ਆਪਣੇ ਮੁੱਖ ਮੰਤਰੀ ਤੇ ਨੂੰ ਦੱਸ ਦਿਓ। ਉਹ ਮੈਂ ਕਿਹਾ ਯਾਰ ਤੇਰੇ ਡਲਾ ਵੱਜਿਆ ਨਹੀਂ, ਤੇਰੇ ਕੋਈ ਝਰੀਟ ਨਹੀਂ ਆਈ, ਕੋਈ ਤੇਰੇ ਨੇੜੇ ਨਹੀਂ ਗਿਆ, ਉਈਓ ਕਹੀ ਜਾਂਦੇ ਜਾਨ ਬਚਾ ਕੇ ਆਏ, ਉਈਓ ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦੇ ਆ। ਹੁਣ ਬਿੱਟੂ ਰੋਜ਼ ਬੋਲੀ ਜਾਂਦਾ, ਕਹਿੰਦਾ ਉਦਣ ਬਹੁਤ ਕੁਝ ਲੈਣਾ ਤਾਂ ਪ੍ਰਧਾਨ ਮੰਤਰੀ ਨੇ। ਉਹ ਮੈਂ ਕਿਹਾ ਵੀ ਬਾਅਦ ਵਿੱਚ ਕਿਤੇ ਪੈਨ ਦੀ ਸਿਆਹੀ ਮੁੱਕ ਗਈ, ਦੋ ਸਾਲ ਹੋ ਗਏ, ਹੁਣ ਦੇ ਦੇ ਯਾਰ ਜਿਹੜਾ ਕੁਝ ਦੇਣਾ ਹੈ। ਕਿਹੜਾ ਕੁਝ ਦਿੱਤਾ ਇਹਨਾਂ ਨੇ? ਰਾਮ ਨਾਮ ਤੇ ਵੋਟਾਂ ਮੰਗਦੇ, ਲੇਕਿਨ ਰਾਮ ਤਾਂ ਸਭ ਦਾ ਸਾਂਝਾ ਹੈ। ਸਾਡਾ ਕਿਆ ਰਾਮ, ਭਗਵਾਨ ਰਾਮ ਸਾਡਾ ਨਹੀਂ ਹੈ? ਮੈਂ ਜਾਂਦਾ ਰਾਜ ਕਰਨ ਵਾਸਤੇ, ਮੈਨੂੰ ਬੁਲਾਉਂਦੇ ਮੇਰੇ ਸ਼ਹਿਰ ਵਾਲੇ। ਤੇ ਰਾਮ ਸਾਡਾ ਨਹੀਂ ਹੈ? ਰਾਮ ਤਾਂ ਸਭ ਦੇ ਦਿਲਾਂ 'ਚ ਵਸਦਾ ਹੈ। ਫਿਰ ਰਾਜਨੀਤੀ ਵਿੱਚ ਕਿਉਂ ਵਰਤਿਆ ਜਾਂਦਾ ਉਹਨੂੰ? ਅਸੀਂ ਤਾਂ ਕਿਸੇ ਦੇ ਨਾਮ ਤੇ, ਧਰਮ ਦੇ ਨਾਮ ਤੇ ਵੋਟਾਂ ਲੈਂਦੇ ਨਹੀਂ। ਸਰਕਾਰ ਕਾਂਗਰਸ ਪਾਰਟੀ ਸਭ ਦੀ ਸਾਂਝੀ ਪਾਰਟੀ। ਅਸੀਂ ਮੈਂ ਮੁੱਖ ਮੰਤਰੀ ਬਣਿਆ, ਤੁਹਾਡੇ ਕਿੰਨੇ ਬਿਜਲੀ ਦੇ ਬਿੱਲ ਖੜੇ ਸੀ, ਸਭ ਦੇ ਮਾਫ ਕਰਤੇ ਪੁਰਾਣੇ ਵੋਟਾਂ। ਕਿੰਨਾ ਹੀ ਫਾਇਦਾ ਹੋਇਆ, ਪੰਦਰਾਂ ਸੌ ਕਰੋੜ ਰੁਪਈਆ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ, ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ। ਦਸ ਰੁਪਏ ਪੈਟਰੋਲ ਸਸਤਾ ਕੀਤਾ, ਛੇ ਰੁਪਏ ਪੰਜ ਰੁਪਏ ਡੀਜ਼ਲ ਸਸਤਾ ਕੀਤਾ। ਤੇ ਤੁਹਾਡੀ ਲਾਲ ਲਾਈਨ ਦੇ ਅੰਦਰ ਦੇ ਘਰਾਂ ਨੂੰ ਰਜਿਸਟਰੀਆਂ ਹੋਣ ਲੱਗ ਗਈਆਂ। ਸ਼ਹਿਰਾਂ ਵਿੱਚ ਜਿੱਥੇ ਲੋਕ ਗਰੀਬ ਬਸਤੀਆਂ ਬੈਠੇ ਸੀ, ਉਹਨਾਂ ਦੇ ਨਾਮ ਕਰਤੀਆਂ। ਪੰਜ ਪੰਜ ਮਰਲੇ ਦੇ ਲੋਕਾਂ ਨੂੰ ਪਲਾਟ ਦੇਣੇ ਸ਼ੁਰੂ ਕਰਤੇ ਗਰੀਬਾਂ ਨੂੰ। ਇਹ ਹੁੰਦੇ ਆ ਮੁੱਖ ਮੰਤਰੀ ਦੇ ਕੰਮ। ਇਹ ਮੁੱਖ ਮੰਤਰੀ ਤਾਂ ਕੋਈ ਜਾ ਕੇ ਮਿਲ ਨਹੀਂ ਸਕਦਾ। ਕੋਈ ਮੈਨੂੰ ਤੁਹਾਡਾ ਇੱਥੇ ਦਾ ਬੰਦਾ ਦੱਸੋ ਜਿਹੜਾ ਮੁੱਖ ਮੰਤਰੀ ਨੂੰ ਕੋਠੀ ਜਾ ਕੇ ਮਿਲਿਆ ਹੋਵੇ। ਅੰਦਰ ਇਹ ਨਹੀਂ ਵੜਨ ਦਿੰਦੇ, ਦੋ ਦੋ ਕਿਲੋਮੀਟਰ ਤੱਕ ਚਿੜੀ ਨਹੀਂ ਫੜਕਦੀ। ਬਾਰਾਂ ਸੌ ਬੰਦਾ ਉਹਦੀ ਹਿਫਾਜ਼ਤ ਵਾਸਤੇ। ਸਾਡਾ ਮੂਸੇ ਵਾਲਾ ਯਾਰ ਸੀਗਾ ਗਾਉਣੇ ਵਾਲਾ, ਮਰਵਾਤਾ ਇਹਨਾਂ ਨੇ। ਅੱਜ ਸੁਪਰੀਮ ਕੋਰਟ ਵਿੱਚ, ਅੱਜ ਦੀ ਗੱਲ ਦੱਸ ਰਿਹਾ, ਸਭ ਤੋਂ ਬੜੀ ਕੋਰਟ ਹੈ ਆਪਣੀ ਸੁਪਰੀਮ ਕੋਰਟ, ਉਹਦੇ ਵਿੱਚ ਪੰਜਾਬ ਸਰਕਾਰ ਦੇ ਸਰਕਾਰੀ ਸਭ ਤੋਂ ਬੜੇ ਵਕੀਲ ਐਡਵੋਕੇਟ ਜਨਰਲ ਨੇ ਬਿਆਨ ਦਿੱਤਾ ਹੈ। ਕਹਿੰਦਾ ਜੀ ਮੂਸੇਵਾਲੇ ਦੀ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ, ਇਸ ਕਰਕੇ ਉਹ ਮਰਿਆ, ਇਸ ਕਰਕੇ ਉਹਨੂੰ ਮਾਰ ਕੇ ਲੰਘ ਗਏ। ਫੇਰ ਭਾਈ ਸਿਕਿਉਰਿਟੀ ਕਿਹਨੇ ਵਾਪਸ ਲਈ ਸੀ? ਉਹ ਤਾਂ ਮੁੱਖ ਮੰਤਰੀ ਨੇ ਲਈ ਸੀ। ਮੁੱਖ ਮੰਤਰੀ ਨੂੰ ਨਾਮਜ਼ਦ ਕਰੋ ਪਰਚੇ ਦੇ ਵਿੱਚ। ਸਾਡੀ ਮੰਗ ਹੈ, ਮੈਂ ਪਹਿਲਾਂ ਵੀ ਕਿਹਾ ਸੀ, ਸਿਕਿਉਰਿਟੀ ਵਾਪਸ ਕਰਕੇ ਮੂਸੇਵਾਲੇ ਨੂੰ ਮਰਵਾਇਆ ਇਹਨਾਂ ਨੇ, ਇਸ ਕਰਕੇ ਮੁੱਖ ਮੰਤਰੀ ਤੇ ਪਰਚਾ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੇ ਐਡਵੋਕੇਟ ਜਨਰਲ ਨੇ ਕਹਿਤਾ ਹੈ ਕਿ ਮੂਸੇਵਾਲਾ ਜਿਹੜਾ ਸਿਕਿਉਰਿਟੀ ਵਾਪਸ ਕਰਨ ਕੇ ਮਰਿਆ, ਸਿਕਿਉਰਿਟੀ ਵਾਪਸ ਮੁੱਖ ਮੰਤਰੀ ਨੇ ਟੈਲੀਫੋਨ ਕਰਕੇ ਏਡੀਪੀ ਏਡੀਜੀਪੀ ਨੂੰ ਕਿਹਾ ਕਿ ਇਹਦੀ ਸਿਕਿਉਰਿਟੀ ਵਾਪਸ ਲਓ। ਉਹਦੇ ਪੀਏ ਨੇ ਐਲਾਨ ਅਖਬਾਰ ਵਿੱਚ ਦੇਤਾ ਕਿ ਜੀ ਉਹਦੀ ਸਿਕਿਉਰਿਟੀ ਵਾਪਸ ਕਰਤੀ। ਅਗਲਿਆਂ ਨੂੰ ਇਸ਼ਾਰਾ ਹੋ ਗਿਆ, ਅਗਲੇ ਗੋਲੀਆਂ ਮਾਰ ਗਏ। ਸਾਡਾ ਹੀਰੇ ਵਰਗਾ ਨੌਜਵਾਨ ਮੁੰਡਾ ਮੂਸੇਵਾਲਾ ਮਾਰਿਆ ਗਿਆ। ਵੀਰੋ, ਇਹ ਸਰਕਾਰ ਹੈ, ਇਸ ਤਰ੍ਹਾਂ ਦੀਆਂ ਸਰਕਾਰਾਂ ਹੁੰਦੀਆਂ। ਕਿਹੜੇ ਕਿਹੜੇ ਕੰਮ, ਕੋਈ ਕੰਮ ਤਾਂ ਗਿਣਾਵੇ ਨਾ ਇਹ ਸਰਕਾਰ। ਕਹਿੰਦੀ ਸਾਨੂੰ ਵੋਟਾਂ ਪਾਓ। ਕਾਹਦੀਆਂ ਵੋਟਾਂ ਪਾਈਏ ਤੁਸੀਂ? ਤੁਸੀਂ ਤਾਂ ਇਨਕਲਾਬ ਲੈਣ ਅੱਗੇ ਆਉਣਾ ਸੀ, ਤੁਸੀਂ ਤਾਂ ਪੰਜਾਬ ਨਾਲ ਗੱਦਾਰੀ ਵਿੱਚ ਕੋਈ ਕਸਰ ਨਹੀਂ ਛੱਡੀ। ਅੱਸੀ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ ਸਰਕਾਰ ਨੇ। ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ, ਕਹਿੰਦੀ ਇਹ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਹੈ। ਆਪਾਂ ਯਾਰ ਇਹ ਨਹੀਂ ਝਾੜੂ ਖੜਾ ਕਰਨ ਬੈਠੇ ਇਹਨਾਂ ਦੇ ਵਿੱਚ ਰਗੜੇ ਗਏ ਆਪਾਂ, ਪੂਰਾ ਪੰਜਾਬ ਇਹਨਾਂ ਨੇ ਰਗੜਿਆ ਪਿਆ। ਉਹ ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਦਿੱਲੀ ਤੇ ਆ ਕੇ ਲੁੱਟਣਗੇ ਸਾਡਾ ਪੈਸਾ। ਤਾਂ ਇਹਨਾਂ ਜਹਾਜ਼ ਲੱਖ ਰੁਪਏ ਘੰਟੇ ਦਾ ਖਰਚਾ ਸੀ ਜਹਾਜ਼ ਦਾ, ਉਹ ਤਾਂ ਹੁਣ ਮਾੜਾ ਸਾਹ ਆਇਆ ਜਿਹੜਾ ਜੇਲ੍ਹ ਚਲੇ ਗਿਆ। ਤੁਸੀਂ ਦੱਸੋ, ਹਜ਼ਾਰਾਂ ਕਰੋੜ ਰੁਪਏ ਦਾ ਘਪਲਾ ਸ਼ਰਾਬ ਦਾ, ਉਹਦੇ ਨਾਲੋਂ ਬੜਾ ਘਪਲਾ ਪੰਜਾਬ ਵਿੱਚ ਹੈ ਸ਼ਰਾਬ ਦਾ, ਜਿਹੜਾ ਜੇ ਖੁੱਲਣਾ ਹੈ। ਇਹ ਤਾਂ ਭਗਵੰਤ ਮਾਨ ਤਾਂ ਹੀ ਆਪਣਾ ਦਿਨ ਟਪਾਈ ਕਰ ਰਿਹਾ।
ਵੀ ਜੋ ਮਰਜ਼ੀ ਕਰਾਈ ਜਾਓ ਪੰਜਾਬ ਦੇ ਖਿਲਾਫ, ਪਰ ਮੇਰਾ ਸ਼ਰਾਬ ਵਾਲਾ ਘਪਲਾ ਨਾ ਛੇੜਿਓ। ਨਹੀਂ ਤੇ ਚਾਹੇ ਕਿਸਾਨਾਂ ਨੂੰ ਕਟਵਾ ਲਓ, ਚਾਹੇ ਗੋਲੀਆਂ ਮਰਵਾ ਲਓ, ਚਾਹੇ ਤੁਸੀਂ ਮਾਸਟਰ ਕਟਵਾ ਲਓ, ਚਾਹੇ ਜੋ ਮਰਜ਼ੀ ਕਰੋ ਪੰਜਾਬ ਦੇ ਖਿਲਾਫ, ਕਿਉਂਕਿ ਬੀਜੇਪੀ ਸਰਕਾਰ ਪੰਜਾਬ ਦੇ ਖਿਲਾਫ ਤਾਂ ਹੈ ਹੀ। ਪਹਿਲਾਂ ਜੰਮੂ ਕਸ਼ਮੀਰ ਦਾ ਰਾਜ ਖਤਮ ਕਰਤਾ, ਹੁਣ ਆਪਣੀ ਵਾਰੀ ਕਰਨੇ ਨੂੰ ਫਿਰਦੇ ਆ। ਇਹਨਾਂ ਲੋਕਾਂ ਨੇ ਅਸਲ ਦੇ ਵਿੱਚ ਕਿਸਾਨਾਂ ਨੂੰ ਕਿਉਂ ਕੁੱਟਦੇ ਆ ਕੇਂਦਰ ਵਾਲੇ? ਅਸਲ ਦੇ ਵਿੱਚ ਉਹ ਪੰਜਾਬ ਦੇ ਖਿਲਾਫ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਰੀੜ੍ਹ ਦੀ ਹੱਡੀ ਪੰਜਾਬ ਦਾ ਕਿਸਾਨ ਔਰ ਪੰਜਾਬ ਦਾ ਮਜ਼ਦੂਰ ਹੈ। ਇਹ ਰੀੜ੍ਹ ਦੀ ਹੱਡੀ ਤੋੜ ਦੋ, ਪੰਜਾਬ ਨਕਾਰਾ ਹੋ ਜਾਏਗਾ। ਬਾਜ਼ਾਰਾਂ 'ਚ ਰੌਣਕ ਆ ਜਾਂਦੀ ਹੈ ਜਦ ਫਸਲ ਆਉਂਦੀ ਹੈ। ਦੁਕਾਨਦਾਰ ਦੀ ਜ਼ਿਆਦਾ ਇਨਕਮ ਹੁੰਦੀ ਹੈ ਜਦ ਫਸਲ ਆਉਂਦੀ ਹੈ। ਇਹ ਜਿਹੜੇ ਫਸਲ ਦਾ ਅੰਨਦਾਤਾ ਹੈ ਨਾ ਕਿਸਾਨ ਸਾਡਾ, ਉਹਨੂੰ ਭਿਖਾਰੀ ਬਣਾਉਣ ਪਰ ਤੁਲੇ। ਉਹਦਾ ਨਾਮ ਖਤਮ ਕਰਨਾ ਚਾਹੁੰਦੇ, ਉਹਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ। ਸੋ ਸਤਿਕਾਰਯੋਗ ਵੀਰੋ, ਮੈਨੂੰ ਤਿੰਨ ਮਹੀਨੇ ਦਾ ਮੌਕਾ ਮਿਲਿਆ। ਤਿੰਨ ਮਹੀਨੇ ਦੇ ਵਿੱਚ ਮੈਂ ਡੇਰਾ ਬੱਲਾਂ ਨੂੰ ਪੱਚੀ ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ। ਇਹਨਾਂ ਨੇ ਵਾਪਸ ਪੈਸੇ ਲੈ ਲਏ। ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਉਹੀ ਚੈੱਕ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ ਵਾਲਾ ਹੀ ਹੈ, ਤੁਸੀਂ ਦੱਸੋ ਕਿਆ ਕਹਿੰਦੇ। ਸੋ ਇਹਨਾਂ ਦੀ ਨੀਤ ਮਾੜੀ ਹੈ। ਮੈਂ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਫਗਵਾੜੇ 'ਚ ਉਹਨੂੰ ਦਸ ਕਰੋੜ ਰੁਪਈਆ ਦਿੱਤਾ। ਭਗਵਾਨ ਵਾਲਮੀਕ ਜੀ ਦਾ ਤੀਰਥ ਰਾਮ ਤੀਰਥ ਹੈ ਅੰਮ੍ਰਿਤਸਰ 'ਚ, ਉਹਨੂੰ ਅਠਾਈ ਕਰੋੜ ਰੁਪਏ ਦਿੱਤੇ। ਭਾਈ ਜੈਤਾ ਜੀ ਦੀ ਚੇਅਰ ਸਥਾਪਿਤ ਕੀਤੀ ਤੇ ਹਰ ਕੰਮ ਕੀਤਾ ਕਿਸਾਨੀ ਦੇ ਵਿੱਚ। ਬਾਰਾਂ ਹਜ਼ਾਰ ਘੱਟ ਪਹਿਲਾਂ ਮੁਆਵਜ਼ਾ ਹੁੰਦਾ ਸੀ ਤੇ ਮੈਂ ਸਤਾਰਾਂ ਹਜ਼ਾਰ ਕੀਤਾ। ਇਹ ਮੁੱਖ ਮੰਤਰੀ ਹੈ। ਇੱਕ ਦਿਨ ਕਿਸਾਨ ਯੂਨੀਅਨ ਦੇ ਲੀਡਰ ਨੇ ਬੋਲਿਆ, ਕਹਿੰਦਾ ਜਿਹੜਾ ਸਾਡਾ ਕਿਸਾਨ ਦਾ ਮੁੰਡਾ ਦੱਸਦਾ ਸੀ ਆਪਣੇ ਆਪ ਨੂੰ, ਉਹਨੇ ਤਾਂ ਸਾਨੂੰ ਕੁਝ ਵੀ ਨਹੀਂ ਦਿੱਤਾ, ਪੰਜੀ ਵੀ ਨਹੀਂ ਧਰੀ। ਇਹ ਇੱਕ ਮਜ਼ਦੂਰ ਦਾ ਮੁੰਡਾ ਆਇਆ ਸੀ ਜਿਹਨੇ ਸਾਨੂੰ ਸਤਾਰਾਂ ਹਜ਼ਾਰ ਦਾ ਮੁਆਵਜ਼ਾ ਦਿੱਤਾ ਜਦ ਨਰਮੇ ਦੀ ਫਸਲ ਖਰਾਬ ਹੋ ਗਈ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮੇਰੇ ਖਿਲਾਫ ਕੈਂਡੀਡੇਟ ਖੜੇ ਹੈ, ਇੱਕ ਰਿੰਕੂ ਹੈ ਬੀਜੇਪੀ ਦੇ ਲਈ ਦੇਖਣਾ, ਉਹ ਪਹਿਲਾਂ ਕਾਂਗਰਸ ਵਿੱਚ ਸੀਗਾ, ਫਿਰ ਉਹ ਰਾਤੇ ਰਾਤ ਆਮ ਆਦਮੀ ਪਾਰਟੀ ਚਲੇ ਗਿਆ, ਉਹਨਾਂ ਦਾ ਐਮਪੀ ਵੀ ਬਣ ਗਿਆ, ਐਮਪੀ ਦੀ ਟਿਕਟ ਵੀ ਮਿਲ ਗਈ ਅਗਲੀ, ਉਹ ਟਿਕਟ ਸਮੇਤ ਹੁਣ ਬੀਜੇਪੀ ਦੇ ਲੜ ਰਿਹਾ। ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਇਹਨਾਂ ਦਾ। ਸਵੇਰ ਨੂੰ ਕੋਈ ਹੋਰ ਅੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੋਰ, ਸ਼ਾਮ ਨੂੰ ਕੋਈ ਹੋਰ। ਇੱਕ ਟੀਮ ਨੂੰ ਖੜਾ ਹੈ, ਉਹ ਪਹਿਲਾਂ ਬੀਐਸਪੀ ਚ ਥਾ, ਕਹਿੰਦਾ ਜੀ ਮੈਂ ਕਾਂਸ਼ੀ ਰਾਮ ਦਾ ਸਕਾ ਪੁੱਤ ਹੈ, ਫਿਰ ਆਪਣੇ ਬਾਪ ਨੂੰ ਧੋਖਾ ਦੇ ਗਿਆ, ਉਹ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਚੱਲੀ ਉਹ ਕਿਹਾ ਸੀ। ਉਸ ਤੋਂ ਬਾਅਦ ਅਕਾਲੀ ਦਲ ਚ ਆ ਗਿਆ, ਫੇਰ ਕਹਿੰਦਾ ਮੇਰਾ ਪ੍ਰਕਾਸ਼ ਸਿੰਘ ਬਾਦਲ ਸਗਾ ਬਾਪ ਹੈ, ਸੁਖਬੀਰ ਨਹੀਂ ਮੁੰਡਾ, ਅਸਲੀ ਮੁੰਡਾ ਮੈਂ ਹੀ ਹਾਂ।
ਉਹਨਾਂ ਨੂੰ ਵੀ ਰਾਤੇ ਰਾਤ ਧੋਖਾ ਦੇ ਗਿਆ। ਹੁਣ ਆਮ ਆਦਮੀ ਪਾਰਟੀ ਚ ਆ ਗਿਆ। ਇਹਦਾ ਉਹ ਗੱਲ ਹੋ ਗਈ, ਪਹਿਲਾਂ ਰਿੰਕੂ ਟੀਨੂ ਟੀਨੂ ਹੈ ਕਿਹਾ ਹੈ?
ਟੀਨੂ, ਟੀਨੂ ਜੀ।
ਰਿੰਕੂ ਟੀਨੂ ਦਾ ਸਾਥ ਹੈ, ਤੁਸੀਂ ਪਿੱਠ ਤੇ ਖੜੇ ਹੋ, ਮੈਂ ਤੁਹਾਡੀ ਪੱਗ ਨੂੰ ਦਾਗ ਨਹੀਂ ਲੱਗਣ ਦਊਂਗਾ, ਤੁਹਾਨੂੰ ਇਹ ਵਿਸ਼ਵਾਸ ਆ।
ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਰਾਣਾ ਗੁਰਜੀਤ ਸਿੰਘ ਜਿੰਦਾਬਾਦ। ਹਰਦੇਵ ਸਿੰਘ ਲਾਡੀ ਜਿੰਦਾਬਾਦ।
ਸਿਆਣੇ ਹਾਲਤ ਹੈ ਉਹਦੇ ਦੇ ਦੀ, ਜਿਹਨੂੰ ਇਹ ਕਹਿੰਦੇ ਆ ਵੀ ਅਸੀਂ ਹਸਪਤਾਲ ਬਹੁਤ ਵਧੀਆ ਬਣਾਤੇ, ਮੂਹਰੇ ਫੋਟੋ ਲਾ ਕੇ ਭਗਵੰਤ ਮਾਨ ਦੀ। ਯਾਰ, ਮੇਰੀ ਗੱਲ ਸੁਣੋ, ਜਦ ਤੱਕ ਕਹਿੰਦਾ ਫੋਟੋ ਨਹੀਂ ਲਾਉਣੀ ਆ। ਇਹ ਕਹਿੰਦੀ ਉਹ ਗੱਲ ਤੁਹਾਨੂੰ ਸੁਣਾ ਦਿੰਦਾ ਭਗਵੰਤ ਮਾਨ ਦੀ। ਉਹ ਕਹਿੰਦੇ ਬਈ ਇਹ ਹਰ ਜਗ੍ਹਾ ਫੋਟੋ ਲਾ ਦਿੰਦੇ ਆ ਭਗਵੰਤ ਮਾਨ ਦੀ, ਹੁਣ ਇਹਨਾਂ ਨੇ ਭਾਂਡੇ ਵੰਡਣੇ ਆ, ਪਤੀਲਿਆਂ ਪਰ ਵੀ ਫੋਟੋ ਲਾਉਂਗੇ, ਤਾਂ ਬਾਕੀ ਹੋਰ ਜਿਹੜੇ ਤਵਿਆਂ ਕਿਆ ਇਹਦੇ ਤੂੰਬੀਆਂ, ਜਿਹੜੇ ਆਪਣੇ ਗਲਾਸਾਂ ਪਰ ਵੀ ਫੋਟੋ ਲਾਉਂਗੇ। ਤਾਂ ਉਹਨੇ ਬਾਈ ਨੇ ਪੁੱਛ ਲਿਆ ਘਰ ਵਾਲੀ ਨੂੰ ਬਈ ਮਾਂਜਦਾ ਉਹ, ਤੁਸੀਂ ਭਾਂਡੇ ਮਾਂਜ ਲਏ? ਉਹ ਕਹਿੰਦੀ, ਠਹਿਰ ਜਾ, ਹੁਣ ਚਾਰ ਤਰੀਕ ਨੂੰ ਵੋਟਾਂ ਆਉਣੀਆਂ, ਸਮੇਤ ਭਗਵੰਤ ਮਾਨ ਪਤੀਲਾ ਵੀ ਮਾਂਜ ਦੂੰਗਾ। ਸੋ ਬਾਈ ਜੀ, ਮੈਂ ਤੁਹਾਨੂੰ ਆਖਿਰ ਦੇ ਵਿੱਚ ਬੇਨਤੀ ਕਰਨੀ ਹੈ ਕਿ ਇੱਕ ਪਾਸੇ ਉਹ ਤਾਕਤਾਂ ਹੈ ਜਿਹੜੀਆਂ ਪੰਜਾਬ ਨੂੰ ਦਬਾਉਣਾ ਚਾਹੁੰਦੀਆਂ, ਜਿਹੜੀਆਂ ਸਾਡੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ, ਜਿਹੜੀਆਂ ਸਾਡੀ ਦੁਕਾਨਦਾਰਾਂ ਦੀਆਂ ਦੁਕਾਨਾਂ ਖਤਮ ਕਰਨਾ ਚਾਹੁੰਦੀਆਂ, ਕਿਉਂਕਿ ਐਸਾ ਟੈਕਸ ਲਗਾਤਾ ਹੈ ਕਿ ਇੱਕ ਤਾਂ ਇਹਨਾਂ ਨੇ ਕਹਿਤਾ ਵੀ ਇਕੱਤੀ ਤਰੀਕ ਨੂੰ ਪੁਰਾਣੇ ਬਕਾਏ ਜੀਐਸਟੀ ਦੇ ਸਾਰੇ ਜਮ੍ਹਾਂ ਕਰੋ, ਨਹੀਂ ਤੁਹਾਡਾ ਕੰਮ ਬੰਦ। ਪੰਤਾਲੀ ਦਿਨਾਂ 'ਚ ਤੁਹਾਨੂੰ ਉਧਾਰ ਮੋੜਨਾ ਪਊਗਾ। ਦੁਕਾਨਦਾਰਾਂ ਨੂੰ ਤੰਗ ਕਰਤਾ, ਕਿਸਾਨੀ ਨੂੰ ਤੰਗ ਕਰਤਾ। ਤੇ ਆਹ ਸਾਡੀ ਉਰੇ ਵਾਲੀ ਸਰਕਾਰ, ਤੁਸੀਂ ਆ ਚਾਰ ਤਰੀਕ ਨੂੰ ਵੋਟਾਂ ਪਾਓਗੇ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਤੋਤੀ ਹੋ ਜਾਣਾ। ਇੱਕ ਨੂੰ ਵੋਟਾਂ ਪਾਉਣੀਆਂ, ਚਾਰ ਨੂੰ ਰਿਜ਼ਲਟ ਆ ਜਾਣਾ, ਮਹੀਨੇ ਦੇ ਵਿੱਚ ਵਿੱਚ ਭਗਵੰਤ ਮਾਨ ਵਾਲਾ ਬਿਸਤਰਾ ਗੋਲ ਹੋ ਜਾਣਾ। ਤੇ ਆਪਾਂ ਨੇ ਤਕੜੇ ਹੋ ਕੇ ਇਸ ਏਰੀਏ ਦਾ ਵਿਕਾਸ ਕਰਾਉਣਾ, ਤੁਹਾਨੂੰ ਵਿਕਾਸ ਵਿੱਚ ਕਮੀ ਨਹੀਂ ਆਊਗੀ। ਮੈਂ ਤਾਂ ਖਾਲੀ ਕਾਗਜ਼ ਸਾਈਨ ਕਰਕੇ ਲਾਡੀ ਸ਼ੇਰੇ ਵਾਲੇ ਨੂੰ ਫੜਾ ਦੇਣੇ, ਉੱਪਰ ਜੋ ਮਰਜ਼ੀ ਲਿਖੀ ਜਾਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।